ਸਤਿ ਸ੍ਰੀ ਅਕਾਲ ਪੰਜਾਬੀਓ, ਕਿਵੇਂ ਹੋ ਸਾਰੇ? ਠੀਕ ਹੋ? ਅੱਜ ਨਾ ਤੁਹਾਨੂੰ ਅਸੀਂ ਇੱਕ ਤੁਸੀਂ ਪਿਛਲੇ ਦਿਨੀਂ ਵੀਡੀਓ ਦੇਖੀ ਸੀ ਵੀ ਪੰਜਾਬ ਦੇ ਉਹ ਪਿੰਡ ਜਿੱਥੇ ਹਮੇਸ਼ਾ ਠੰਡ ਰਹਿੰਦੀ ਆ 11 ਮਹੀਨੇ ਤੇ ਗਰਮੀ ਨਹੀਂ ਹੁੰਦੀ। ਇਹ ਅੱਜ ਪਠਾਨਕੋਟ ਰੋਡ ਦੇ ਉੱਪਰ ਦਸੂਹੇ ਤੋਂ ਸਾਈਡ ਤੇ ਆਉਂਦਾ ਕਮਾਹੀ ਦੇਵੀ। ਵੀਰ ਜੀ ਰਜਿੰਦਰ ਸਿੰਘ ਜੀ ਹੈਡਮਾਸਟਰ ਸਾਹਿਬ ਮੇਰੇ ਨਾਲ ਨੇ ਅੱਜ। ਤੇ ਉਹ ਏਰੀਆ ਵਾ ਇੱਥੇ ਹੁਣ ਅੱਜ ਲਾ ਲਓ ਹਿਸਾਬ ਵੀ ਸਾਨੂੰ ਬਿਲਕੁਲ ਵੀ ਗਰਮੀ ਅੱਤ ਦੀ ਆ, ਆਪਣੇ ਜਗਰਾਵੀਂ ਹੁੰਮਸ ਹੀ ਹੋਈ ਆ। ਫੋਨ ਹੋਇਆ, ਕਹਿੰਦੇ ਅੱਧੇ ਕੁ ਏਰੀਏ 'ਚ ਮੀਂਹ ਪੈ ਗਿਆ ਜਗਰਾਵਾਂ ਦੇ ਵਿੱਚ, ਅੱਧੇ ਕੁ 'ਚ ਠੰਡ ਆ, ਗਰਮੀ ਪੂਰੀ ਤਪਸ਼ ਤੇ ਆ। ਤੇ ਆਹ ਏਰੀਏ ਦੇ ਵਿੱਚ ਪੂਰਾ ਐਨ ਆਨੰਦ ਆ ਵੀਰ ਜੀ।
ਪੂਰਾ ਆਨੰਦ ਆ।
ਹਨਾ, ਕੋਈ ਭੋਰਾ ਗਰਮੀ ਨਹੀਂ ਹੈ। ਜਿਹੜੇ ਉਹ ਵੀਡੀਓ ਤੁਸੀਂ ਦੇਖੀ ਸੀ ਵੀ ਜਿਹੜੇ ਪੰਜਾਬ ਦੇ ਏਰੀਏ ਨੇ, ਇਹ ਵੀ ਪੰਜਾਬ ਦਾ ਏਰੀਆ, ਇੱਥੋਂ 25 ਕਿਲੋਮੀਟਰ ਹਿਮਾਚਲ ਆ ਤੇ ਕਮਾਹੀ ਦੇਵੀ ਆ ਪਿੰਡ ਦਾ ਨਾਮ ਤੇ ਬਹੁਤ ਸੋਹਣਾ ਏਰੀਆ ਵੀਰੇ। ਜੇ ਕਿਸੇ ਨੇ ਪੰਜਾਬ ਦੇ ਆ ਉੱਤਰਾਖੰਡ ਵਰਗੇ ਇਲਾਕੇ ਦੇਖਣੇ ਹੋਣ ਤੇ ਐਵੇਂ ਆਪਾਂ ਏਡੀ ਏਡੀ ਦੂਰ ਜਾਣ ਦੀ ਲੋੜ ਨਹੀਂ, ਆਪਣੇ ਪੰਜਾਬ 'ਚ ਬਹੁਤ ਕੁਝ ਪਿਆ ਵਾ, ਸਾਂਭਣ ਦੀ ਲੋੜ ਆ। ਉਹ ਦੇਖੋ ਪਿੱਪਲ ਕਿੱਥੇ ਹੋਇਆ ਹੈ ਨਾ ਨਜ਼ਾਰੇਦਾਰ, ਆਨੰਦ ਮੰਗਲ ਆ। ਤੇ ਪੰਜਾਬ ਨੂੰ ਪੰਜਾਬੀਓ ਪਿਆਰ ਕਰਦੇ ਹੋ ਤਾਂ ਆਹ ਯਾਰ ਇੰਨਾ ਆਨੰਦ ਆ ਇਸ ਏਰੀਏ ਦੇ ਵਿੱਚ, ਇੰਨਾ ਇੰਨਾ ਦਰਖਤ ਆ ਲਾਉਣ। ਸਾਨੂੰ ਇੱਥੋਂ ਗਊਸ਼ਾਲਾ, ਕਮਾਹੀ ਦੇਵੀ ਗਊਸ਼ਾਲਾ ਵਾ, ਉਹਨਾਂ ਪ੍ਰਬੰਧਕਾਂ ਨੇ ਫੋਨ ਕੀਤਾ ਸੀ ਵੀ ਯਾਰ ਸਾਡੇ ਕੋਲ 5 ਏਕੜ ਜਗ੍ਹਾ ਵਾ ਤੇ ਤੁਸੀਂ ਉੱਥੇ ਬੂਟੇ ਲਾਉਣ ਲਈ ਆਵੋ। ਅਸੀਂ ਉਹ ਗਏ ਤਾਂ ਜਗ੍ਹਾ ਬੂਟਿਆਂ ਦੇਖਣ ਸੀ ਤੇ ਸਾਨੂੰ ਇਹ ਲੱਗਿਆ ਸੀ ਵੀ ਇੱਥੇ ਯਾਰ ਬੂਟਿਆਂ ਦੀ ਤਾਂ ਲੋੜ ਹੀ ਕੋਈ ਨਹੀਂ, ਲੋੜ ਤਾਂ ਮਾਲਵੇ 'ਚ ਆ, ਸਾਡੇ ਤਾਂ ਅੱਗ ਵਰ੍ਹਦੀ ਆ, ਕਿਤੇ ਰੁੱਖ ਦਿਸਦਾ ਹੀ ਨਹੀਂ, ਆਕਸੀਜਨ ਘਾਟ ਹੀ ਨਹੀਂ। ਤੇ ਸਭ ਤੋਂ ਵੱਡੀ ਗੱਲ ਜਿਹੜੀ ਇੱਥੇ ਮੈਂ ਦੇਖੀ ਆ, ਪੁੱਛੀ ਆ ਉਹਨਾਂ ਲੋਕਾਂ ਨੂੰ, ਤੇ ਉਹ ਕਹਿੰਦੇ 10-12 ਫੁੱਟ ਤੇ ਸਾਡੇ 'ਚ ਮਾੜਾ ਜਿਹਾ ਤੁਸੀਂ ਪਾਣੀ ਪੱਟੋ ਤੇ ਪੀਓ, ਹਨਾ। ਪਾਣੀ ਪੱਟ ਕੇ ਪੀਣ ਨੂੰ ਵੀ ਮਿਲ ਜਾਂਦਾ ਵਾ ਤੇ ਦੂਜਾ ਜਿਹੜਾ ਪਾਣੀ ਬਿਲਕੁਲ ਸ਼ੁੱਧ ਆ, ਕੋਈ ਵੀ ਤੁਹਾਨੂੰ ਉਹ RO ਜਾਂ ਹੋਰ ਫਿਲਟਰ ਫੁਲਟਰ ਲਾਉਣ ਦੀ ਕੋਈ ਲੋੜ ਨਹੀਂ ਉਹ ਕਹਿੰਦੇ। ਤੇ ਤੀਜਾ ਜਿਹੜਾ ਨੰਬਰ ਆ ਵੀ ਬਿਮਾਰੀ ਕਿਸੇ ਨੂੰ ਨਹੀਂ, ਕੈਂਸਰ ਤਾਂ ਜਮਾਂ ਉਹਨਾਂ ਨੇ ਸੁਣਿਆ ਤੱਕ ਨਹੀਂ ਕਹਿੰਦੇ। ਤੇ ਸਾਡੇ ਵੀਰੇ ਪੰਜਾਬ ਜਿਹੜਾ ਆਪਣੇ ਵਾਲਾ ਏਰੀਆ ਵਾ, ਕੈਂਸਰ ਦੀ ਰਾਜਧਾਨੀ ਬਣਿਆ ਹੋਇਆ ਵੀਰੇ, ਸਾਰਾ ਮੁੱਲ ਦਰਖਤਾਂ ਦਾ ਹੀ ਆ। ਤੇ ਦਰਖਤ ਲਾ ਲਓ, ਸੰਭਾਲ ਲਓ, ਚੰਗੇ ਰਵੋਗੇ, ਤੇ ਨਹੀਂ ਤਾਂ ਹਾਲਾਤ ਤੁਹਾਡੇ ਸਾਹਮਣੇ ਹੀ ਆ। ਤੇ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਏਰੀਆ ਪੰਜਾਬ ਦਾ ਕਿਵੇਂ ਦਾ ਲੱਗਿਆ। ਧੰਨਵਾਦ।